ਆ ਲਓ ਜੀ, ਮਾਲਵੇ ਦੀ ਪ੍ਰਸਿੱਧ ਜੋੜੀ ਗੱਗੀ ਚੱਕ ਦੇਸ਼ ਰਾਜ ਵਾਲਾ ਤੇ ਮਾਲਾ ਗੋਬਿੰਦਪੁਰਾ, ਸਾਡੇ ਯਾਰਾਂ ਦਾ ਯਾਰ। ਦੇਖ ਸਕਦੇ ਹੋ। ਮਾਲੇ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੂੰ ਸੁਣਾ?
ਠੀਕ ਆ। ਅਗਲਾ ਮੈਚ ਆ ਸਾਡੇ 75 ਦਾ ਹੋਊਗਾ ਮੂਹਰੇ। ਗੱਗੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ।
ਇਕੱਠ ਵੇਖ ਕੇ ਕਿੱਦਾਂ ਲੱਗਦਾ ਟੂਰਨਾਮੈਂਟ?
ਵਧੀਆ।
ਘੈਂਟ ਲੱਗ ਰਿਹਾ। ਤੁਹਾਡੇ ਏਰੀਏ 'ਚ ਵੀ ਇੰਨੇ ਇਕੱਠ ਹੁੰਦਾ। ਤੇ ਆਹ ਕੁਲਵਿੰਦਰ ਜਲਵੇੜੇ ਵਾਲਾ, ਜਲਵੇੜਾ ਮਸ਼ਹੂਰ ਕਰਦਾ ਧਰਮਪੁਰੇ, ਦੋ ਪਿੰਡ ਪ੍ਰਸਿੱਧ ਕਰਦੇ। ਆਹ ਇੱਧਰ ਦਾ ਗੱਗੀ। ਹੋਰ ਸੁਣਾ।
ਵਧੀਆ ਬਾਈ।
ਕਿਵੇਂ ਲੱਗ ਰਿਹਾ ਟੂਰਨਾਮੈਂਟ ਸਾਡੇ ਏਰੀਆ ਦਾ?
ਵਧੀਆ ਬਾਈ।
ਘੈਂਟ ਗੱਲਬਾਤ ਆ ਪੂਰੀ ਹੈ, ਨੰਬਰਾਂ ਬੁੱਕੋਂ ਵਧੀਆ ਟਾਈਮ ਨਾਲ ਮੇਲਾ ਚੱਲਿਆ।
ਵਧੀਆ ਵਧੀਆ। ਹਾਂ ਬਾਈ।
ਕਿੰਨੇ ਵਜੇ ਚੱਲੇ ਸੀ? ਪਿੰਡ ਕਿਹੜਾ, ਜ਼ਿਲ੍ਹੇ ਚ ਰਹਿੰਦਾ ਤੁਹਾਡਾ?
ਪਿੰਡ ਜ਼ਿਲ੍ਹਾ ਜਲੰਧਰ ਚ ਪੈਂਦਾ ਬਾਈ।
ਜਲੰਧਰ ਚ ਪੈਂਦਾ। ਉਸਤਾਦ ਕਿਹਨੂੰ ਮੰਨਦੇ ਹੋ ਆਪਣਾ?
ਮਿੱਠੂ ਚੱਕ ਦੇ ਰਾਏ ਬਾਈ।
ਹੈ?
ਮਿੱਠੂ ਚੱਕ ਦੇ ਰਾਏ ਬਾਈ।
ਤੇ ਕੁਲਵਿੰਦਰ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ ਬਾਈ।
ਠੀਕ ਆ, ਵਧੀਆ।
ਹਾਂ ਬਾਈ।
ਤੇ ਉਹ ਆਪਣਾ ਪਾਣੀ ਆ ਗਿਆ, ਕੋਠੀ ਰਹਿ ਗਈ, ਬਚਤ ਰਹਿ ਗਈ ਕੋਠੀ ਦੀ।
ਕੋਠੀ ਦਾ ਬਚਾਅ ਬਾਈ, ਕਿਰਪਾ ਵਾ ਬਾਈ।
ਚੱਲ ਮੇਰਾ ਬਹੁਤ ਹੈਲਪ ਕਰੀ ਇਹਨਾਂ ਲੋਕਾਂ ਨੇ।
ਹਾਂ।
ਤੇ ਅੱਜ ਕਿਹਨੇ ਬਣਾਈ ਆ ਟੀਮ ਆ ਜਲਵੇੜੇ ਦੀ?
ਟੀਮ ਬਾਈ ਰਲ ਕੇ ਬਣਾਈ ਆ ਮੈਂ ਤੇ ਮਾਲੇ ਬਾਈ ਨੇ ਬਾਈ ਬਸ।
ਅੱਛਾ, ਮਣੀ ਨੇ ਬਣਾਈ ਆ ਇੱਕ ਤਾਂ ਨਾ ਮਣੀ।
ਮਣੀ ਦੇ ਤੇ ਗੋਲਡੀ ਬਾਈ ਨੇ ਬਾਈ ਟੀਮ ਆਪਣੀ ਸਪਾਂਸਰ ਕਰੀ ਹੈ ਜੀ।
ਅੱਛਾ, ਤੇ ਤੁਸੀਂ ਆਪਣਾ ਉਸਤਾਦ ਕਿਹਨੂੰ ਮੰਨਦੇ ਹੋ?
ਆਪਣਾ ਉਸਤਾਦ ਬਾਈ, ਵੈਸੇ ਆਪਾਂ ਸ਼ੁਰੂ ਤੋਂ ਕੰਮੂ ਪਹਿਲਵਾਨ ਫਤਿਹਾਬਾਦ ਕੋਲੇ ਮਿਹਨਤ ਕਰਦੇ ਰਹੇ, ਹੁਣ ਸੱਤੂ ਬਾਈ ਕੋਲੇ ਮਿਹਨਤ।
ਠੀਕ ਹੈ। ਤੈਨੂੰ ਤੁਹਾਡੇ ਯਾਦ ਹੋਣਾ 2018 ਦੇ ਵਿੱਚ ਜਦੋਂ ਗੁਰਨਿਆਂ ਤੋਂ ਪਹਿਲੀ ਵਾਰ 85 ਚ ਐਲਈਡੀ ਜਿੱਤੀ ਸੀ ਨਾ।
ਹਾਂ, ਪਹਿਲੀ ਐਲਸੀਡੀ ਜਿੱਤੀ ਬਾਈ ਹੁਣ ਉਹ ਮੈਂ।
ਠੀਕ ਹੈ। ਇਹ ਆ ਬਾਈ ਕੁਲਵਿੰਦਰ ਜਲਵੇੜੇ ਵਾਲਾ, ਨਿਊਜ਼ੀਲੈਂਡ ਦੇ ਕੱਪਾਂ ਦਾ ਬੈਸਟ ਹੈ ਤੇ ਕਰਾਉਣਾ ਗੱਲਾਂ ਬਾਤਾਂ ਹੋਰ ਆ। ਆ ਲਓ ਜੀ, ਮੋਟਰਸਾਈਕਲਾਂ ਦਾ ਜੇਤੂ ਇਹ ਆ ਆਪਣਾ ਅੰਗਰੇਜ਼ ਰਾਮਪੁਰ ਵਾਲਾ। ਬਾਈ, ਕੀ ਹਾਲ ਹੈ?
ਵਧੀਆ ਵਧੀਆ ਬਾਈ।
ਸੰਦੀਪ ਕਿਵੇਂ, ਠੀਕ ਆ? ਸੱਟ ਲੱਗੀ ਦੀ?
ਹਾਂ, ਠੀਕ ਆ ਬਈ।
ਠੀਕ ਆ, ਹੁਣ ਫਿੱਟ ਹੈ?
ਹਾਂ, ਜਮਾ।
ਹੋਰ ਕੋਈ ਨਵੀਂ ਤਾਜੀ?
ਕੁਛ ਨੀ ਬਈ ਬਸ।
ਤੂੰ ਤਾਂ ਨਹੀਂ ਜਿੱਤਿਆ ਕੋਈ ਮੋਟਰ ਵਾਲਾ?
ਨਾ ਨਾ ਬਈ, ਹਜੇ ਨੀ।
ਜਿਵੇਂ 75 ਰੋਜ਼ ਜਿੱਤਦੇ ਹੋ ਤੁਸੀਂ, ਰੋਜ਼ ਖੇਡਦੇ ਹੋ, ਐ ਨਹੀਂ ਲੱਗਦਾ ਵੀ ਆਪਾਂ ਓਪਨ 'ਚ ਚਲੇ ਜਾਈਏ?
ਖੇਡਾਂਗੇ ਬਈ ਹੁਣ।
ਠੀਕ ਆ।
ਹਾਂ।
ਤੇ ਕਿੰਨੇ ਕੁ ਮੈਚ ਖੇਡਦੇ ਮਹੀਨੇ 'ਚ? ਵਾਲੇ ਖੇਡਦੇ ਹੋ? ਲਓ ਬਾਈ ਜੀ, ਆ ਬਾਈ ਧਨੌਲੇ 'ਚ ਖੇਡਦੇ ਆ। ਤੇ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ।
ਕਿਹੜੀ ਟੀਮ 'ਚ ਖੇਡ ਰਹੇ ਹੋ ਬਾਈ?
ਬਾਈ ਧਨੌਲੇ ਦੀ ਪਿੰਡ ਦੀ ਟੀਮ ਆ ਬਾਈ।
ਅੱਛਾ, ਕੌਣ ਕਿਹੜਾ ਤੁਹਾਡਾ ਪਿੰਡ ਕਿਹੜਾ ਬਾਈ?
ਧਨੌਲੇ ਹੀ ਆ ਬਾਈ, ਧਨੌਲੇ ਹੀ ਆ ਬਾਈ।
ਅੱਛਾ, ਨਾਮ ਕੀ ਤੁਹਾਡਾ?
ਅਰਪਿੰਦਰ ਆ ਬਾਈ।
ਰੁਪਿੰਦਰ। ਤੇ ਬਾਹਰੋਂ ਕੌਣ ਖੇਡਦਾ ਤੁਹਾਡੇ ਨਾਲ ਬਾਈ?
ਬਾਹਰੋਂ ਬਾਈ ਸੁਖਦੀਪ ਮੰਗ ਵਾਲੀ ਖੇਡਦਾ ਬਾਈ ਤੇ ਇੱਕ ਠੀਕਰੀ ਵਾਲਾ ਖੇਡਦਾ ਬਾਈ ਗੁਰਪ੍ਰੀਤ।
ਤੇ ਪਹਿਲਾ ਮੈਚ ਜਿੱਤ ਗਏ ਸੀ?
ਨਾ ਬਾਈ, ਪਹਿਲਾਂ ਹਜੇ ਬਾਈ ਸੀਗੀ ਬਾਈ, ਦੂਜਾ ਮੈਚ ਆ ਸਾਡਾ ਲਾਸਟ ਆਉਂਦਾ।
ਠੀਕ ਆ। ਤੇ ਆ ਬਾਈ?
ਮੇਰਾ ਸੇਖਾ ਪਿੰਡ ਆ ਬਾਈ, ਸੇਖੇ ਦਾ।
ਅੱਛਾ, ਉਹ ਰਣਦੀਪ ਸੇਖ ਵਾਲਾ, ਨਿੰਮਾ ਬਾਈ ਸੇਖ ਵਾਲਾ ਸਾਡਾ ਕਮੈਂਟਰ ਨਾ।
ਹਾਂ ਬਾਈ, ਰਣਦੀਪ ਸੇਖਲਾ। ਹਾਂ ਹਾਂ ਬਾਈ।
ਤੇ ਬਾਈ ਟੂਰਨਾਮੈਂਟ ਦੇ ਇਹਦੇ ਬਾਰੇ ਕੀ ਮੰਨ ਲਓ, ਜਿਹੜੇ ਦੂਜੇ ਟੂਰਨਾਮੈਂਟ ਹੁੰਦੇ ਮਾਲਵੇ 'ਚ ਆਪਣੇ, ਜਿਵੇਂ 12 ਵਜੇ ਫਾਈਨਲ ਹੋ ਗਿਆ, 3 ਵਜੇ ਹੋ ਗਿਆ, ਇਹਦੇ ਬਾਰੇ ਮੰਨ ਲਾ ਇਹ ਤੋਂ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ ਵੀ ਯਾਰ?
ਬਾਈ ਬਹੁਤ ਵਧੀਆ ਬਾਈ, 32 ਟੀਮਾਂ ਐਂਟਰ ਕੀ।
ਕੇਰਾਂ ਜਿੱਦਾਂ ਐਂ ਲੱਗਿਆ ਹੋਣਾ ਤੜਕੇ ਆਉਂਦਿਆਂ ਨੂੰ ਵੀ ਯਾਰ ਸੁਨੇਹਾ ਆਉਣਾ ਪੈ ਗਿਆ ਨਾ, ਪਰ ਹੁਣ ਐਂ ਜਿਹਾ ਲੱਗਦਾ ਵੀ ਯਾਰ ਵੀ ਟਾਈਮ ਨਾਲ ਨਿਬੜ ਜਾ, ਆਪਾਂ ਰੈਸਟ ਵੀ ਮਿਲੂਗੀ।
ਹਾਂ ਬਾਈ। ਹਾਂਜੀ ਬਾਈ। ਬਾਈ ਸਹੀ ਹੈ, ਨੰਬਰ ਵਧੀਆ ਦਿੱਤੇ ਨੇ ਬਈ ਸਾਰਿਆਂ ਨੂੰ, ਵੱਡੀ ਗੱਲ ਆ ਬਈ ਜਿਹੜੀ।
ਨੰਬਰ ਵੀ ਦੇ ਰਿਹਾ, ਨਜ਼ਾਰਾ ਪੂਰਾ ਖੇਡ ਕੇ।
ਹਾਂ ਬਾਈ, ਹਾਂ ਪੂਰਾ ਬਈ ਵਧੀਆ ਨਜ਼ਾਰਾ ਆਉਂਦਾ ਬਈ ਖੇਡ ਕੇ।
ਠੀਕ ਹੈ। ਸਾਰੀਆਂ ਕਮੇਟੀਆਂ ਨੂੰ ਬੇਨਤੀ ਕੀ ਕਰਨਾ ਚਾਹੁੰਦੇ ਵੀ ਐਂ ਟੂਰਨਾਮੈਂਟ ਹੋਣੇ ਚਾਹੀਦੇ ਨਾ?
ਹਾਂ ਬਈ ਬਾਈ 32 ਟੀਮਾਂ ਐਂਟਰ ਕਰਨ ਸੀਮਤ ਤੇ ਬਈ 15 ਨੰਬਰ, 14.5 15 ਨੰਬਰ ਦੇਣੇ ਹੱਕ ਆ ਬਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਈ ਤੁਹਾਡਾ ਦੋਨਾਂ ਦਾ।
ਹਾਂ ਠੀਕ ਹੈ ਬਾਈ, ਓਕੇ ਜੀ।
ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਲਾਲਾ ਭੁੰਦੜ ਸਾਡਾ ਭਰਾ ਤੇ ਇੱਧਰ ਗੋਪੀ ਰਤੀਆ। ਗੋਪੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਬਹੁਤ ਟਾਈਮ 75 ਖੇਡ ਲਈ, ਹੁਣ ਫਿਰ ਓਪਨ ਚ ਕਰਤੀ ਫਿਰ ਐਂਟਰੀ ਹੈ।
ਹਾਂ, ਹੂੰ ਹੂੰ।
ਕਿੰਨਾ ਟਾਈਮ ਖੇਡੀ ਆ 75 ਕਿਲੋ ਬਾਈ?
75 ਖੇਡੀ ਆ 4-5 ਸਾਲ।
ਅੱਛਾ, ਤਪੇ ਜੀ ਖੇਡਦੇ ਜ਼ਿਆਦਾ ਨਾ।
ਹਾਂ, ਤਪੇ ਜੀ ਖੇਡੀ ਆ ਟਾਈਮ।
ਤੇ ਹੁਣ ਫਿਰ ਹੁਣ ਕਿਹੜੀ ਟੀਮ 'ਚ ਖੇਡਦੇ ਹੋ ਓਪਨ 'ਚ ਜ਼ਿਆਦਾ?
ਹੁਣ ਭੁੰਦੜਵਾਸ ਚ।
ਪੱਕੇ ਹੀ ਆ?
ਹਾਂ, ਪੱਕੇ ਵਾਂਗੂ ਖੇਡੀ ਜਾਂਦੇ ਆ।
ਠੀਕ ਹੈ, ਠੀਕ ਹੈ। ਹੋਰ ਘਰ ਪਰਿਵਾਰ ਵਧੀਆ?
ਬਹੁਤ ਵਧੀਆ ਬਾਈ।
ਆਹ ਟੂਰਨਾਮੈਂਟ ਬਾਰੇ ਕੀ ਵਿਚਾਰ ਹੈ? ਜਿਵੇਂ ਹੋਰ ਟੂਰਨਾਮੈਂਟ ਤੇ ਇਹੋ ਜਿਹੇ ਵੇਲੇ 5 ਵਜੇ ਪਹਿਲਾ ਰਾਊਂਡ ਚੱਲਦਾ ਗਾ, ਇੱਥੇ ਦੂਜਾ ਰਾਊਂਡ ਚੱਲੂ ਕੁਆਟਰ 'ਚ।
ਨਾ, ਬਹੁਤ ਵਧੀਆ ਬਈ, ਟਾਈਮ ਨਾਲ ਘਰੇ ਚੱਲ ਜਾਂਗੇ ਯਾਰ।
ਹਾਂ,
ਵੀ ਟਾਈਮ ਐਵੇਂ ਮੈਚ ਹੋਣੇ ਚਾਹੀਦੇ ਆ।
ਠੀਕ ਹੈ। ਤੇ ਕਈ ਕਹਿੰਦਾ ਪਲੇਅਰ ਨਹੀਂ, ਅੱਜ ਵੀ ਪਲੇਅਰ ਹੋਈ ਨੇ, ਪਲੇਅਰ ਤਾਂ ਫਿਰ ਵੀ ਟਾਈਮ ਤੇ ਪਹੁੰਚ ਗਏ।
ਹਾਂ। ਪਲੇਅਰ ਤਾਂ ਬਈ ਆਉਂਦੇ ਆ, ਕਮੇਟੀਆਂ ਸਖਤ ਹੋਣ ਦਾ। ਪਲੇਅਰ ਤਾਂ ਜਿੰਨੇ ਵਜੇ ਰੱਖੀ ਆ, ਪਲੇਅਰ ਤਾਂ ਪਹੁੰਚਦੇ ਆ।
ਇੱਧਰ ਬਈ ਲਾਲਾ ਪੁੰਦੜ, ਲਾਲੇ ਕੀ ਹਾਲ ਚਾਲ ਆ?
ਵਧੀਆ ਵੀਰੇ।
ਹੋ ਠੀਕ ਆ। ਜੇ ਮੈਂ ਇੰਨਾ ਤਗੜਾ ਪ੍ਰਦਰਸ਼ਨ ਕਰ ਰਿਹਾ, ਹੁਣ ਬਾਹਰੋਂ ਬੂਰੋਂ ਕੋਈ ਆਏ ਨਹੀਂ ਡਿਮਾਂਡ ਵੀ ਬਾਹਰੇ?
ਹਾਂਜੀ ਹਾਂਜੀ ਵਧੀਆ। ਨਹੀਂ ਬਾਈ, ਹਲੇ ਤਾਂ ਕੋਈ ਨਹੀਂ ਬਈ। ਨਾ।
ਆਇਆ ਨਹੀਂ ਕਿਸੇ ਪ੍ਰਮੋਟਰ ਦਾ ਫੋਨ?
ਨਹੀਂ ਬਈ।
ਪਿੰਡ 'ਚੋਂ ਫਿਰ ਕਿੱਦਾਂ ਦੀ ਸਪੋਰਟ ਹੈ?
ਵਧੀਆ ਬਾਈ ਸਪੋਰਟ।
ਵਧੀਆ ਕਰਦੇ ਆ ਪੂਰੀ?
ਹਾਂ ਹਾਂ ਬਈ।
ਠੀਕ ਆ। ਜਿੱਤ ਕੇ ਪਹਿਲਾ ਮੈਚ ਆ?
ਹਾਂਜੀ ਹਾਂਜੀ।
ਹੁਣ ਕਿ ਅਗਲਾ ਮੈਚ ਕਿਹਦੇ ਨਾਲ ਆ?
ਗੁਰਨਿਆਂ ਨਾਲ ਆ ਬਾਈ।
ਅੱਛਾ, ਗੁਰਨੇ ਕਲਾਂ ਨਾਲ ਹੈ।
ਹਾਂਜੀ ਹਾਂਜੀ।
ਤੇ ਇਹ ਆ ਬਾਈ ਭੂੰਦੜ ਵਾਸ ਵਾਲੇ ਆ। ਬਾਈ ਕਿਹੜੇ ਪਿੰਡ ਦਾ?
ਜਿਹੜਾ ਸ਼ੰਮਾ ਆਪਣੇ ਪਿੰਡ ਦੇ।
ਅੱਛਾ, ਇਹ ਸੰਮਾ ਭੂੰਦੜ ਵਾਲੇ ਆ ਬਾਈ। ਅੱਛਾ ਠੀਕ ਹੈ।
ਹਾਂ ਹਾਂ।
ਇਹ ਦੁਆ ਕਰਾਉਣਾ ਗੱਲਾਂ ਬਾਤਾਂ ਤੁਹਾਡੀਆਂ ਹੋਰ ਬਾਈ ਪਲੇਅਰਾਂ ਦੇ ਨਾਲ। ਅੱਜ ਵੀ ਆਪਣਾ ਯਾਰ ਭਿੰਦਰ ਕਲੀਪੁਰ ਤੇ ਆ ਮੁੰਡੇ ਬਾਈ ਵੀਰੇ ਵਾਲੇ ਡੋਗਰੇ ਪਿੰਡ ਵਾਲੇ, ਤੇ ਉਹ ਗੱਗੀ ਭਲਵਾਨ ਚੱਕ ਲਈ ਸ਼ੇਰ ਵਾਲਾ, ਕਹਿੰਦਾ ਵੀ ਟਾਈਮ ਨਾਲ ਹੀ ਜਾਣਾ ਪੈਣਾ, ਕਿੱਟ ਚੱਕ ਲਈ ਐ। ਗੱਗੀ ਚਾਹ ਪੀ ਕੇ ਵਗ ਜੀ ਬਾਈ। ਪੁੱਠੇ ਹੱਥ ਮਾਰ ਗਿਆ ਉਹ ਤਾਂ, ਜਿਵੇਂ ਰੋਡਵੇਜ ਵਾਲੇ ਕਹਿੰਦੇ ਬੁੜੀਆਂ ਨੂੰ ਮਾਰਦੇ ਨੇ।
ਓਏ ਭਾਜਦਾ ਯਾਰ। ਜਲੇਬੀਆਂ 2-2 ਕਿਲੋ ਜਲੇਬੀਆਂ ਖਾ ਗਏ।
ਹੋਰ ਪਿੰਦਰਾ?
ਠੀਕ ਹੈ, ਵਧੀਆ।
ਕਿਵੇਂ ਲੱਗਿਆ ਫਿਰ ਖੇਡ ਕੇ?
ਫੁੱਲ ਵਧੀਆ।
ਸਵਾਦ ਆਇਆ ਨਾ, ਲੋਕਾਂ ਨੇ ਤਾੜੀਆਂ ਮਾਰੀਆਂ ਨਾ।
ਖੁੱਲਾ ਟਾਈਮ ਦਿੰਦੇ ਆ, ਖੁੱਲਾ ਟਾਈਮ ਜਮਾ ਪਾਠ ਨਾਲ ਇੱਕ ਨੰਬਰ ਮੇਲਾ ਹੁੰਦਾ ਬਈ ਏਰੀਏ ਦਾ।
ਨਾ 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 ਨਾ, ਸਵਾਦ ਵੀ ਆਇਆ ਹੋਣਾ ਤੈਨੂੰ ਵੀ, ਨਜ਼ਾਰਾ ਆਇਆ ਹੋਣਾ ਵੀ ਯਾਰ ਤਾੜੀਆਂ ਮਾਰਦੇ ਲੋਕ ਵੀ ਮੁੰਡੇ ਨੇ ਮੇਲਾ ਬਣਾਤਾ ਨਾ।
ਹਾਂ, ਫੁੱਲ ਫੁੱਲ ਫੁੱਲ। ਹਾਂ ਬਈ।
ਹੋਰ ਕੋਈ ਨਵੀਂ ਤਾਜੀ?
ਬਸ ਵਧੀਆ, ਨਵੀਂ ਤਾਜੀ।
ਜਿਵੇਂ ਹੋਰ ਕੋਈ ਖੇਡਦਾ ਨਹੀਂ ਪਿੰਡ ਚੋਂ ਬਾਈ?
ਖੇਡਦੇ ਆ ਹਜੇ, ਨਵੇਂ ਮੁੰਡੇ ਲੱਗਿਆ ਮੰਨ ਲਾ ਖੇਡਣ ਹਜੇ।
ਅੱਛਾ।
ਤੇ ਨਰੋਲ ਦੀ ਟੀਮ ਬਣਾਉਣ ਲੱਗੇ ਹੁਣ ਅਸੀਂ।
ਮਾਨਸਾ ਲੀਗ ਚ।
ਹਾਂ ਬਈ।
ਇਹ ਆ ਬਾਈ ਪਿੰਦਰ ਕਲੀਪੁਰ ਵਾਲਾ, ਤੇ ਇੱਧਰ ਦੇਖ ਸਕਦੇ ਹੋ। ਤੇ ਆ ਬਾਈ ਕਿਹੜੇ ਪਿੰਡ ਦਾ? ਸੂਰਜ ਪੈਂਦਾ ਇੱਧਰੋਂ ਬਾਈ।
ਜੋਬਨ।
ਹੀਰੇ ਵਾਲਾ, ਵੀਰੇ ਵਾਲਾ ਡੋਗਰਾ ਹੈ ਜੋ ਬਣਾ
ਆ ਸਾਡਾ ਇੱਕ ਰੇਡਰ ਆ ਤਿਆਰ ਹੋਈ ਜਾਂਦਾ।
ਹੈ, ਜਲੇਬੀਆਂ ਖਾ ਰਿਹਾ ਚਾਹ ਦੇ ਨਾਲ ਬਾਈ।
ਹਾਂ, 3 ਕਿਲੋ ਖਾ ਗਿਆ ਇਹ, 2 ਕਿਲੋ ਦੀ ਹੋਰ ਜਾ ਕਰਦਾ।
ਹਾਂ, ਗੱਗੀ ਪਹਿਲਵਾਨ ਆ, ਉਰੇ ਆ ਯਾਰ, ਤੂੰ ਇੱਧਰ ਦੂਰ ਦੂਰ ਫਿਰਦਾ, ਸੰਗਦਾ ਯਾਰ ਨਾ ਉਹ ਤਾਂ ਨਾ।
ਬੜਾ ਸਕਦਾ ਹੈ।
ਇਹ ਰੇਡਾਂ ਪਾ ਰਿਹਾ ਸੀ ਮੁੰਡਾ।
ਹਾਂ, ਇਹ ਕਲੀਪੁਰ ਦੀ ਏਡੀ ਚ ਗੋਡੀਆਂ ਪਾਉਂਦਾ।
ਠੀਕ ਹੈ ਠੀਕ ਹੈ ਠੀਕ ਹੈ।
ਮੂੰਹ ਦੇਖ ਲੈ ਭਗਤੇ ਭਾਈ ਦੇ ਹੜੰਬੇ ਵਰਗਾ।
ਕਰਾਉਣਾ ਗੱਲਾਂ ਬਾਤਾਂ ਹੁੰਦੀਆਂ ਹੋਰ। ਲਓ ਜੀ, ਇਹ ਆ ਬਾਈ ਗੁਰਪ੍ਰੀਤ ਬਰਿਆਂ ਵਾਲਾ। ਸਭ ਤੋਂ ਪਹਿਲਾਂ ਇਹ ਬੰਦੇ ਦੀ ਇਹ ਖਾਸੀਅਤ ਆ ਵੀ ਇਹ ਨਰਮਾਈ ਬਹੁਤ ਆ ਬੰਦੇ 'ਚ। ਅੱਜ ਤੋਂ 3 ਸਾਲ ਪਹਿਲਾਂ ਬਹਾਦਰ ਨੇ ਮੈਨੂੰ ਇੱਕ ਗੱਲ ਕਹੀ ਸੀ ਮੇਰੇ ਬਲੌਗ ਦੇ ਵਿੱਚ ਵੀ ਆਹ ਬੰਦਾ ਤਕੜਾ ਬਣੂਗਾ, ਤੇ ਅੱਜ ਤੁਹਾਡੇ ਸਾਹਮਣੇ ਆ। ਬਾਈ ਕੀ ਹਾਲ ਆ? ਪਹਿਲਾਂ ਤਾਂ ਮੁਬਾਰਕਾਂ, ਹਾਰਲੇ ਜਿੱਤ ਗਏ।
ਸਭ ਨੂੰ ਧੰਨਵਾਦ ਬਈ ਤੁਹਾਡਾ ਬਹੁਤ ਬਹੁਤ।
ਖੁਸ਼ੀ ਫਿਰ ਕਿੰਨੀ ਕੋਈ ਗੱਲ ਹਾਰਲੇ ਜਿੱਤ ਕੇ ਬਾਈ?
ਬਹੁਤ ਵਧੀਆ, ਪੂਰੀ ਖੁਸ਼ੀ ਹੋਈ ਬਈ।
ਆਪ ਚਲਾ ਕੇ ਲਏ ਸੀ ਸਾਰੇ ਰਾਹ ਫਿਰ ਕਿ?
ਆਪ ਚਲਾ ਕੇ ਲਿਆ ਬਈ। ਸਾਰੇ ਰਾਹ। ਉਹ ਨਾਲ ਗਏ ਮੁੰਡੇ, ਕਹਿੰਦੇ ਚਲਾਉਂਦੇ, ਮੈਂ ਨਾ ਨਾ, ਮੈਂ ਹੀ ਲੈ ਕੇ ਜਾਊਂਗਾ। ਆਪ ਚਲਾ ਕੇ ਲਿਆ ਸਾਰੇ ਰਾਹ।
ਅੱਛਾ। ਤੇ ਬਾਈ ਗੁਰਪ੍ਰੀਤ, ਫੈਮਿਲੀ ਦੇ ਵਿੱਚ ਕੌਣ ਕੌਣ ਨੇ ਘਰੇ?
ਫੈਮਿਲੀ 'ਚ ਬਈ ਦਾਦਾ ਦਾਦੀ, ਮੰਮੀ ਡੈਡੀ, ਚਾਚਾ, ਸਿਸਟਰ, ਉਹ ਸਿਸਟਰ ਦੀ ਮੈਰਿਜ ਹੋ ਗਈ।
ਹਾਂ, ਸਭ ਤੋਂ ਵੱਧ ਸਪੋਰਟ ਕਿਹੜਾ ਕਰਦਾ, ਜਿਹੜਾ ਹਰ ਵਕਤ ਕਹਿੰਦਾ, ਜਿਹੜਾ ਹੌਸਲੇ ਦਿੰਦਾ ਹੋਵੇ?
ਉਹ ਡੈਡੀ ਤੇ ਦਾਦਾ ਬਈ, ਦਾਦਾ ਡੈਡੀ ਪਹਿਲਵਾਨ ਰਹੇ ਆ, ਉਹਦੇ ਕਰਕੇ ਉਹ ਘੁਲਦੇ ਨੇ।
ਅੱਛਾ, ਡੈਡੀ ਦਾਦਾ ਜੀ ਦਾ ਨਾਂ ਕੀ ਆ?
ਬਲਵੀਰ ਸਿੰਘ।
ਅੱਛਾ, ਪਹਿਲਵਾਨੀ ਕਰਦੇ ਰਿਹਾ ਪਹਿਲਾਂ?
ਹਾਂ, ਮੇਰੇ ਡੈਡੀ ਪਹਿਲਵਾਨੀ ਕਰਦੇ ਰਹੇ ਨੇ।
ਤੇ ਅੱਛਾ ਠੀਕ ਹੈ।
ਹਾਂ।
ਤੇ ਆ ਹੁਣ ਬਾਹਰੇ ਖੇਡ ਕੇ ਆਏ ਸੀ, ਕਿੰਨੇ ਟੂਰਨਾਮੈਂਟਾਂ ਤੋਂ ਦੂਆ ਬੈਸਟ ਨਿਕਲ ਗਏ ਬਾਈ?
ਮੈਂ 10 ਟੂਰਨਾਮੈਂਟ ਖੇਡਿਆ ਜੀ ਬਈ, ਉਹਦੇ ਵਿੱਚੋਂ 3 ਬੈਸਟ ਨਿਕਲਿਆ, ਦੋ ਲਗਾਤਾਰ, ਇੱਕ ਪਹਿਲਾਂ ਨਿਕਲਿਆ ਜੀ।
ਹੁਣ ਦਿਲ ਦੇ ਵਿੱਚ ਚੁਆਇਸ ਕੀ ਆ ਵੀ ਅੱਗੇ ਕੀ ਜਿੱਤਣਾ ਹੈ?
ਟਰੈਕ ਜਿੱਤਣਾ ਜੀ।
ਟਰੈਕਟਰ ਜਿੱਤਣਾ ਹੈ?
ਹਾਂ।
ਠੀਕ ਆ, ਆਹ ਸੀਜ਼ਨ ਚ ਦਾ ਦੂਗਾ ਬਾਬਾ।
ਹਾਂ।
ਤੇ ਬਾਬਾ ਪਿੰਡ ਦੀ ਟੀਮ ਨੂੰ ਪਹਿਲੇ ਨੰਬਰ ਤੇ ਸਪੋਰਟ ਆ ਵੀ ਪਿੰਡ ਨਾਲ ਹੀ ਖੇਡਣਾ?
ਹਾਂ, ਪਿੰਡ ਦੀ ਟੀਮ ਨੂੰ ਸਪੋਰਟ ਆ ਬਈ, ਪ੍ਰੀਤ ਨੂੰ ਪਹਿਲਾਂ ਸਪੋਰਟ ਆ।
ਅੱਛਾ।
ਉਹ ਖੇਡਦਾ ਰਿਹਾ ਜਦੋਂ ਮੈਨੂੰ ਕੋਈ ਖੜਾਉਂਦਾ ਨਹੀਂ ਸੀ, ਉਦੋਂ ਮੇਰੇ ਨਾਲ ਖੇਡਦਾ ਰਿਹਾ ਸਾਡਾ ਉਹ ਪ੍ਰੀਤ।
ਠੀਕ ਆ। ਫਿਰ ਹੁਣ ਉਹ ਕਿੰਨਾ ਚਿਰ ਨਹੀਂ ਖੇਡ ਸਕਦਾ ਉਹ?
ਉਹ ਇਹ ਵੀ ਸੱਟ ਆ ਉਹਦੇ, ਮਿਹਨਤ ਲੱਗ ਰਿਹਾ ਲਾਉਣ, ਪਰ ਲੱਗੂ ਹੁਣ ਮਹੀਨੇ ਦਾ ਖੇਡਣਾ।
ਅੱਛਾ, ਵੀ ਤੁਹਾਡੀ ਇੱਛਾ ਹੈਗੀ ਵੀ ਉਹਨੂੰ ਆਪਾਂ ਖੜਾ ਕਰੀਏ ਨਾਲ।
ਹਾਂ ਬਈ, ਕਿਉਂ ਉਦੋਂ ਜਦੋਂ ਜਮਾਂ ਵਧੀਆ ਖੇਡਦਾ ਸੱਟ ਤੋਂ ਪਹਿਲਾਂ, ਜੇ ਹੁਣ ਮੈਂ ਕਹਿੰਦਾ ਟੀਮ ਬਣਾਉਣੀ ਉਹਦੀ ਬਣਾ ਲੈਂਦਾ ਸੀ।
ਜਿਹੜੇ ਆਹ ਦਰਸ਼ਕ ਖੜੇ ਆ ਫੋਟੋਆਂ ਕਰਾਉਣ ਵਾਲੇ, ਇਹਨਾਂ ਕਰਕੇ ਹੀ ਆਣਾ ਤੁਸੀਂ ਨਾ, ਇਹਨਾਂ ਕਰਕੇ ਵਧੀਆ ਲੱਗਦਾ ਨਾ।
ਇਹਨਾਂ ਕਰਕੇ ਆ।
ਇਹ ਆਪਣੇ ਮਾਨਸਾ 'ਚ ਹੀ ਜ਼ਿਆਦਾ ਕਰਾਉਂਦੇ ਹੋਣੇ ਨਾ, ਹੋਰ ਏਰੀਆ ਖੇਡ ਦੁਆਬੇ ਦੁਬੇ ਉਧਰ ਥੋੜਾ ਜਿਹਾ ਘੱਟ ਦੀ ਆ ਕਬੱਡੀ ਨੂੰ ਨਾ।
ਆਪਣੇ ਮਾਲਵੇ 'ਚ ਵੱਧ ਆ ਬਈ।
ਆਹ ਦੇਖੋ ਜੀ, ਆਹ ਦਰਸ਼ਕ ਫੋਟੋਆਂ ਕਰਾਉਣ ਵਾਲੇ ਆਏ ਹੋਏ ਨੇ, ਦੇਖ ਸਕਦੇ ਹੋ। ਤੇ ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਨਾ, ਬਾਬਾ ਕਿਸ਼ੋਰ ਦਾਸ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇਹ ਭਰਾ ਆਪਣਾ ਗੁਰਪ੍ਰੀਤ ਗਿੱਲ ਬਰਿਆਂ ਵਾਲਾ, ਯਾਰਾਂ ਦਾ ਯਾਰ, ਕਰਾਉਣਿਆ ਗੱਲਾਂ ਬਾਤਾਂ ਹੋਰ। ਇਹ ਕਹਿੰਦੇ ਸੋਨੀ ਭਾਦੜੇ ਵਾਲਾ ਜੀ, ਯਾਰਾਂ ਦਾ ਯਾਰ। ਸੋਨੀ, ਕੀ ਹਾਲ ਹੈ?
ਵਧੀਆ ਵਧੀਆ।
ਕਿਹੜੇ ਕਿਹੜੇ ਸਟੇਟਾਂ 'ਚ ਖੇਡ ਕੇ ਆਏ ਸੀਗੇ ਆਪਣਾ ਬਾਹਰਲੀਆਂ ਕੰਟਰੀਆਂ 'ਚ?
ਇੰਗਲੈਂਡ ਹੀ ਸੀ ਬਾਈ।
ਅੱਛਾ, ਕਿੰਨਾ ਟਾਈਮ ਲਾ ਕੇ ਆਏ ਹੋ?
ਮੈਂ 3 ਮਹੀਨੇ 15 ਦਿਨ।
ਕਿੰਨੇ ਮੋਟਰਸਾਈਕਲ ਜਿੱਤ ਗਿਆ ਹੁਣ ਤੱਕ?
ਮੈਂ ਜਿੱਤ ਗਿਆ 16 17 ਬਾਈ।
17 ਜਿੱਤ ਗਿਆ। ਬਹਾਦਰ ਬਾਈ, ਕੀ ਹਾਲ ਚਾਲ ਹੈ?
ਕੋਚ ਆ ਸਾਡਾ ਬਾਈ।
ਠੀਕ ਹੈ।
ਬਹਾਦਰ ਕਰਕੇ ਤੁਰੇ ਫਿਰਦੇ ਆ ਅਸੀਂ। ਉਹ ਉਧਰ ਮੋਟਾ ਕੱਲ, ਮੋਟੇ ਨੂੰ ਵਧਾਈਆਂ, ਕੱਲ ਹਾਰਲੇ ਜਿੱਤ ਗਿਆ ਆਪਣੇ ਏਰੀਏ 'ਚ, ਇੱਕ ਹਾਰਲੇ ਹੋਰ ਆ ਗਿਆ। ਪਹਿਲਾਂ ਚਾਰ ਸੀ, ਇੱਕ ਕੁਲਵੀਰੇ ਕੋਲੇ ਸੀ।
ਹਾਂ, ਇੱਕ ਤੇਰੇ ਕੋਲੇ।
ਇੱਕ ਮੇਰੇ ਕੋਲੇ, ਇੱਕ ਜੱਗੂ ਕੋਲੇ, ਚੌਥਾ ਬੰਦਾ ਇਹ ਆ ਗਿਆ ਆਪਣੇ ਹੁਣ। ਹੁਣ ਫੱਕਰ ਝੰਡੇ ਵਾਲਾ ਰਹਿ ਗਿਆ। ਕੁਲਵਿੰਦਰ ਕੋਲੇ ਵੀ ਆ ਗਿਆ, ਮਾਲੇ ਉਸਤਾਦ ਕੋਲੇ ਰਹਿੰਦਾ, ਉਹਦੇ ਕੋਲੇ ਬੁਲਟ ਆਇਆ ਹੋਇਆ।
ਠੀਕ ਹੈ।
ਆਪਣੇ ਏਰੀਏ 'ਚ ਆ ਜਾਣਾ, ਬੱਲੇ ਬੱਲੇ ਕਰਾ ਦੇਣੀ ਆ ਮਾਨਸਾ ਨੇ ਉਸਤਾਦ ਥੋੜੇ ਟਾਈਮ 'ਚ।
ਸੋਨੀ ਬਾਈ ਸਾਧ ਬੰਦਾ ਹੈ, ਮੈਂ ਆਪ ਪਰਖਿਆ ਹੋਇਆ ਬੰਦਾ। ਜੇ ਤੁਹਾਨੂੰ ਮੈਂ ਗੱਲਾਂ ਦੱਸਦਾ ਨਾ, ਤੁਸੀਂ ਆਖੋਗੇ ਯਾਰ ਵਾਕਈ ਇਨਸਾਨ ਵਧੀਆ ਹੈ, ਮਿੱਤਰਤਾ ਬਹੁਤ ਮਿਲਦਾ।
ਉਹ ਯਾਰ ਪਹਿਲਾਂ ਮੋਹ ਪਿਆਰ ਆ ਉਸਤਾਦ, ਇਨਸਾਨੀਅਤ ਆ।
ਘੈਂਟ ਆ।
ਪਲੇਅਰ ਬੰਦਾ ਬਾਅਦ 'ਚ ਬਣਦਾ, ਪਹਿਲਾਂ ਇਨਸਾਨੀਅਤ ਆ।
ਜੇ ਕਿਸੇ ਨੂੰ ਆਪਾਂ ਮੰਨ ਲਾ ਨੀਵਾਂ ਹੋ ਕੇ ਮਿਲਦੇ ਆ ਨਾ, ਵਧੀਆ ਇਨਸਾਨ ਆ, ਇਹ ਗੱਲ ਨਹੀਂ ਹੈਗੀ ਵੀ ਉਹ।
ਤੇ ਅੱਜ ਉਸਤਾਦ ਦੇ ਏਰੀਏ 'ਚ ਖੇਡ ਰਿਹਾ ਸੋਨੀ ਫਿਰ। ਆਇਆ ਉਸਤਾਦ ਅੱਜ?
ਆਇਆ ਮੇਰਾ ਉਸਤਾਦ।
ਕੀ ਨਾਂ ਸੀ ਬਾਈ ਦਾ ਉਹਦਾ? ਬੱਪੀਆਂ ਨੇ ਤੁਸੀਂ ਹਨਾ?
ਬੱਪੀਆਂ ਨੇ, ਦਲਵਿੰਦਰ ਮਾਸਟਰ ਸਾਡਾ।
ਉਹ ਖੜਿਆ ਸੀ ਮੈਨੂੰ ਲੱਗਦਾ, ਮੈਂ ਬਣਾਈ ਸੀ ਵੀਡੀਓ
ਆਇਆ ਉਸਤਾਦ ਅੱਜ ਮੇਰਾ। ਮਿਲਣਾ ਅੱਜ ਉਸਤਾਦ ਨੂੰ ਜ਼ਰੂਰੀ ਹੈ, ਜਿਹਦੇ ਕਰਕੇ ਆਪਾਂ ਇੱਥੇ ਤੁਰੇ ਫਿਰਦੇ ਆਂ ਉਸਤਾਦ। ਜਿਹਨੇ ਪਹਿਲਾਂ ਸਭ ਤੋਂ ਪਹਿਲਾਂ ਬਾਂਹ ਫੜੀ ਉਸਤਾਦ ਅਸਲ ਉਹੀ ਆ।
ਜਿਹਨੇ ਆਪਾਂ ਨੂੰ ਪੌੜੀ ਚੜ੍ਹਨੀ ਸਿਖਾਈ ਹੈ ਨਾ।
ਜਿਹਨੇ ਪੌੜੀ ਚੜ੍ਹਨੀ ਸਿਖਾਈ ਉਹ ਉਸਤਾਦ ਆ ਹਨਾ। ਬਾਅਦ 'ਚ ਤਾਂ ਬੰਦਾ ਜਦੋਂ ਤਗੜਾ ਹੋ ਜਾਂਦਾ, ਉਹ ਮੇਰਾ ਚੇਲਾ, ਉਹ ਉਹਦਾ।
ਸੋਨੀ ਬਾਈ, ਪਿੰਡ ਵਾਲੇ ਫਿਰ ਕਰਦੇ ਆ ਸਪੋਰਟ ਵਧੀਆ?
ਪਿੰਡ ਵਾਲੇ ਬਾਈ ਆਪਣਾ ਪੂਰਾ ਤੈਨੂੰ ਪਤਾ ਹੀ ਹੈਗਾ, ਪੂਰੇ ਸਾਡੇ ਪਿੰਡ ਗਿਆ ਵੀ ਕੋਚ ਨੂੰ ਵੀ ਪਤਾ।
ਨਾ ਪਤਾ ਇਨਸਾਨ ਵਧੀਆ, ਸਾਰੇ ਹੁੰਦੇ ਆ ਮਿੱਤਰਤਾ ਬਾਈ ਬਹੁਤ
ਆਪਣੇ ਮਿੱਤਰਤਾ ਬਾਈ ਬਹੁਤ ਵਧੀਆ ਯਾਰ, ਸਾਰਿਆਂ ਨਾਲ ਜਿੰਨਾ ਮਿਲਵਰਤਨ ਰੱਖਾਂਗੇ ਆਪਾਂ।
ਜਿੱਥੇ ਬਾਈ ਖੇਡਦਾ ਮੈਂ ਆ ਦੇਖਿਆ ਅੱਜ ਵੀ ਬਾਈ ਕੋਲੇ ਆਇਆ ਨਾ, ਗੱਡੀ 'ਚ ਹੀ ਬੈਠੇ ਰਹਿੰਦੇ ਆ ਬੰਦੇ ਯਾਰ, ਵੀ ਪਿੰਡ ਦੇ ਐ ਨਹੀਂ ਹੈਗਾ ਹੈਂ।
ਹਾਂ
ਸਾਰੇ ਆਉਂਦੇ।
ਹੋਰ ਆ?
ਹੋਰ ਵਧੀਆ।
ਬਲਾਸਟਰ ਜੋੜੀ ਵਾਲਾ ਨਹੀਂ ਆਇਆ ਅੱਜ?
ਉਹ ਅੱਜ ਰੈਸਟ ਤੇ ਆ, ਕੱਲ ਮੇਰੇ ਨਾਲ ਹੀ ਸੀ, ਪਰਸੋਂ 3-4 ਦਿਨ ਅਸੀਂ ਲਗਾਤਾਰ।
ਕੱਲ ਕਿੱਥੇ ਖੇਡੇ ਸੀਗੇ?
ਕੱਲ ਰੈਸਟ ਤੇ ਸੀ, ਪਰਸੋਂ ਹੈਗੇ ਸੀ ਅਸੀਂ ਉੱਥੇ ਭਿੰਡਰ ਕਲਾਂ। ਚੌਥੇ ਹੈਗੇ ਸੀਗੇ ਉੱਥੇ ਆਦਮਪੁਰ ਕੋਲੇ ਸ਼ਾਮ 84। ਇਦੂੰ ਪਹਿਲਾਂ ਬੂਈਆਂ ਵਾਲੇ ਸੀਗੇ।
ਠੀਕ ਹੈ।
ਚੱਲੀ ਜਾਂਦਾ ਵਧੀਆ।
ਤੇ ਬਹਾਦਰ ਫਿਰ ਪੱਕੀ ਹੁੰਦਾ, ਨਾਲ ਹੀ ਹੁੰਦਾ?
ਬਹਾਦਰ ਕੋਚ ਸਾਡਾ ਪੱਕਾ ਟੀਮ ਹੈ ਇਹ, ਅੱਜ ਟੀਮ ਇਸੇ ਨੇ ਬਣਾਈ ਆ।
ਠੀਕ ਹੈ।
ਨਹੀਂ ਬਾਈ, ਆਪਾਂ ਇਹਨਾਂ ਦੇ ਸਿਰ ਉਹੀ ਹੁੰਦਾ, ਇਹਨਾਂ ਸਿਰ ਤੋਂ ਹੀ ਆ, ਠੀਕ ਆ? ਜੋ ਵਿਚਾਰੇ ਇਹ ਕਰਨਗੇ ਹਨਾ, ਉਹਨਾਂ ਸਿਰ ਤੋਂ ਹੀ ਆ ਬਾਈ ਆਪਣਾ ਵਧੀਆ।
ਆ ਲਓ ਜੀ, ਆਪਣਾ ਭਰਾ ਭੱਠਲ ਤੇ ਯਾਰਾਂ ਦਾ ਯਾਰ ਮੂਲਾ ਸਿੰਘ ਵਾਲੇ ਤੋਂ, ਸਿੱਧੂ ਮੂਸੇਵਾਲੇ ਦੇ ਨਾਨਕੇ ਤੋਂ, ਤੇ ਆ ਗੁਰਲਾਲ ਭੱਠਲ, ਤੇ ਆ ਇਹਦਾ ਨਾਂ ਕਹਿੰਦੇ ਗੁਰਲਾਲ ਭੱਠਲ। ਭੱਠਲਾਂ 'ਚ ਕਹਿੰਦੇ ਖਾਨ ਇਕੱਠਾ ਇਕੱਠੇ ਬੈਠੇ ਸੀ ਤਿੰਨੇ। ਤੇ ਬਾਈ, ਕਿੱਦਾਂ ਲੱਗਿਆ ਸਾਡਾ ਬਲੌਗ ਤੇ ਕਮੈਂਟ ਕਰਕੇ ਦੱਸਿਓ ਸਾਰੇ। ਤੇ ਸਾਰੇ ਕਬੱਡੀ ਖਿਡਾਰੀਆਂ ਨਾਲ ਅਸੀਂ ਨਹੀਂ ਗੱਲਬਾਤ ਕਰ ਪਾਉਂਦੇ, ਕਿਉਂਕਿ ਕਿਸੇ ਪਲੇਅਰ ਦਾ ਕਹੇ ਜਿਹਾ ਮੂਡ ਹੁੰਦਾ, ਕਿਸੇ ਪਲੇਅਰ ਦਾ ਕਹੇ ਜਿਹਾ ਮੂਡ ਹੁੰਦਾ ਨਾ। ਕਈ ਤਾਂ ਇਹ ਚੀਜ਼ ਦੇ ਸਾਹਮਣੇ ਆਉਂਦੇ ਆ ਵੀ ਯਾਰ ਵਧੀਆ, ਵੀ ਮੱਲਾ ਹਾਸੀ ਮਜ਼ਾਕ ਵੀ ਕਰਦੇ ਆ, ਮੈਂ ਸੋਨੀ ਭਾਦੜਾ ਹੋ ਗਿਆ ਤੇ ਉਹ ਬਾਈ ਗੁਰਪ੍ਰੀਤ ਬਰਿਆਂ ਵਾਲਾ ਨਾ, ਉਹ ਵਧੀਆ ਗੱਲਾਂ ਬਾਤਾਂ ਕਰੀਆਂ, ਮਾਲਾ ਹੋ ਗਿਆ, ਗੱਗੀ ਹੋ ਗਿਆ, ਚੱਕ ਦੇਸ਼ਰਾਜ ਵਾਲਾ। ਕਈ ਪਲੇਅਰ ਬਈ ਸੰਗ ਮੰਨਦੇ ਆ ਇਹ ਚੀਜ਼ ਦੀ, ਤਾਂ ਕਰਕੇ ਗਲਤ ਕਮੈਂਟ ਨਾ ਕਰਿਆ ਕਰੋ ਵੀ ਯਾਰ ਫਲਾਨਾ ਪਲੇਅਰ ਲੈ ਕੇ ਨਹੀਂ ਆਉਂਦਾ ਸਾਹਮਣੇ। ਬਾਕੀ ਗੁਰਪਿਆਰ ਜੀ, ਕਿਵੇਂ ਲੱਗ ਰਿਹਾ ਮੇਲਾ?
ਵਧੀਆ ਬਾਈ, ਵਧੀਆ, ਜਮਾਂ ਠੀਕ ਠਾਕ।
ਲੋਟ ਹੈ?
ਵਧੀਆ ਵਧੀਆ।
ਅੱਛਾ, ਮੈਂ ਤਾਂ ਪਹਿਲੀ ਵਾਰ ਦੇਖਿਆ ਗੁਰਪਿਆਰ ਤੈਨੂੰ ਕਬੱਡੀ ਦੇ ਮੈਚ ਦੇਖਣਾ ਇਹਨੂੰ ਨਾ।
ਮਿਲੇ ਜੀ, ਆਪਾਂ ਪਹਿਲੀ ਵਾਰ ਆਈ ਤਾਂ ਆਉਂਦੇ ਰਹਿੰਦੇ ਆ ਦੇਖਣਾ।
ਅੱਛਾ, ਇਹ ਗੁਰਲਾਲ ਭੱਠਲ ਦਾ ਗਲਾ ਖਰਾਬ ਹੋਇਆ, ਉਹਨੂੰ ਦਵਾਈ ਦੱਸੋ ਬਾਈ। ਤੇ ਆਹ ਬਾਈ ਆਪਣਾ ਬਠਿੰਡੇ ਜੇਲ੍ਹ 'ਚ ਆ ਨਾ ਬਾਈ? ਹਾਂ, ਇਹਨਾਂ ਦੀਆਂ ਜੇਲ੍ਹ ਦੇ ਵਿੱਚ ਜ਼ਿੰਮੇਵਾਰੀਆਂ ਨੇ। ਭਰਾ ਆਪਣਾ ਬਹੁਤ ਘੈਂਟ ਇਨਸਾਨ ਹੈ। ਤੇ ਕਿਵੇਂ ਲੱਗਿਆ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਨੈਕਸਟ ਬਲੌਗ ਆਪਾਂ ਪਾਵਾਂਗੇ, ਹਾਲੇ ਕੋਈ ਕਬੱਡੀ ਕੱਪ ਆਪਣੇ ਕੋਲੇ ਹੈ ਨਹੀਂ, ਹੁਣ ਕ੍ਰਿਕਟ ਕੱਪ ਨੇ ਆਪਣੇ ਕੋਲੇ ਅਕਤੂਬਰ ਤੱਕ, ਉਦੋਂ ਬਾਅਦ ਆਪਾਂ ਕਬੱਡੀ ਦਾ ਫਿਰ ਪਾਵਾਂਗੇ ਬਲੌਗ। ਉਹਨਾਂ ਤੱਕ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਲਵ you ਹੈ, ਜ਼ਿੰਦਗੀ ਜਿੰਦਾਬਾਦ ਹੈ।